ਗਰਮੀ ਵਾਕਿਆ ਬਰਕਤ।
Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਸਮਾਜ ਵਿੱਚ, ਸਿੱਖ ਵਿੱਚ, ਸਿੱਖੀ ਵਿੱਚ ਜਿਹੜੇ ਭੂਲ ਭੁਲੇਖੇ ਪਏ ਹੋਏ ਆ, ਉਹਨਾਂ ਨੂੰ ਦੂਰ ਕੀਤਾ ਜਾਏ, ਉਹਨਾਂ ਨੂੰ Gurbani ਅਨੁਸਾਰ, Gurbani ਦੇ ਆਸ਼ੇ ਅਨੁਸਾਰ ਅਸੀਂ ਸਮਝ ਸਕੀਏ ਤੇ ਆਪਣੇ ਜੀਵਨ ਵਿੱਚ ਸੁਧਾਰ ਲਿਆ ਸਕੀਏ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਾਡੀ ਇਹ ਜਿਹੜੀ ਸੀਰੀਜ਼ ਚੱਲ ਰਹੀ ਹੈ ਕਰਮ ਕਾਂਡਾਂ ਤੇ ਵਹਿਮ ਭਰਮਾਂ ਤੇ ਸਾਰੀ ਚੱਲ ਰਹੀ ਹੈ।
ਜੀ।
ਅਸੀਂ ਬਾਕੀ ਆਸਪੈਕਟ ਤਾਂ ਦੁਨਿਆਵੀ ਆਸਪੈਕਟ ਅਸੀਂ ਕਰ ਚੁੱਕੇ ਹਾਂ। ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਕਿ Gurbani ਦਾ ਕੀ ਦ੍ਰਿਸ਼ਟੀਕੋਣ ਹੈ ਇਹਦੇ ਤੇ, ਅਸੀਂ ਉਸ ਤੇ ਕੰਸੰਟਰੇਟ ਕਰਨਾ ਚਾਹੁੰਦੇ ਹਾਂ।
ਜੀ।
ਸੋ Gurbani ਇਹਨਾਂ ਨੂੰ ਵਿੱਚ ਕਿਹੜੀ ਥਾਂ ਤੇ ਕੀ ਖੰਡਨ ਕਰਦੀ ਹੈ, ਕੀ ਉਹਨਾਂ ਨੂੰ ਅਸੈਪਟ ਕਰਦੀ ਹੈ, ਕੀ ਕਰਦੀ ਹੈ, ਕਿਸ ਤਰੀਕੇ ਦੇ ਕਰਮ ਕਾਂਡਾਂ ਨੂੰ ਅਸੈਪਟ ਕਰਦੀ ਹੈ, ਇਹ ਵੀ ਹੋ ਸਕਦਾ ਜਾਂ ਨਹੀਂ ਕਰਦੀ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਵਿਚਾਰ ਵਟਾਂਦਰਾ ਕਰੀਏ। ਸੋ ਤੁਸੀਂ ਇਹਦੇ Gurbani ਦੇ ਦ੍ਰਿਸ਼ਟੀਕੋਣ ਤੋਂ ਕਰਮ ਕਾਂਡ ਜਾਂ ਕੀ ਹੈਗਾ?
ਅਜੀ ਅਸੀਂ ਕਰਮ ਕਾਂਡ ਦੀ ਜਿਹੜੀ ਪਰਿਭਾਸ਼ਾ ਇਹ ਆਪਾਂ ਪਹਿਲਾਂ ਜਿਹੜੇ ਐਪੀਸੋਡ ਆ ਉਹਨਾਂ ਵਿੱਚ ਕਰ ਚੁੱਕੇ ਹੋਏ ਹਾਂ।
ਹਾਂਜੀ, ਡਿਸਕਸ ਕਰ ਚੁੱਕੇ। ਹਾਂਜੀ
ਇਸ ਤੋਂ ਇਲਾਵਾ ਆਮ ਵਿਆਪਕ ਰੂਪ ਵਿੱਚ ਇਹਦੇ ਬਾਰੇ ਜੋ ਧਾਰਨਾ ਪਾਈ ਜਾਂਦੀ ਆ, ਇਹਦੇ ਬਾਰੇ ਅਸੀਂ ਪਹਿਲੇ ਜਿਹੜੇ ਪ੍ਰੋਗਰਾਮ ਸੀ ਉਹਨਾਂ ਵਿੱਚ ਚਰਚਾ ਕਰ ਚੁੱਕੇ ਹਾਂ। ਉਹਨਾਂ ਨੂੰ ਅਸੀਂ ਫਿਰ ਨਾ ਦੁਹਰਾਉਂਦੇ ਹੋਏ ਜਿਹੜਾ ਅੱਜ Gurbani ਦਾ ਪੱਖ ਆ, ਅਸੀਂ ਇਹਦੇ ਤੱਕ ਹੀ ਸੀਮਿਤ ਰਹਿ ਰਹੇ ਹਾਂ।
ਹਾਂਜੀ, ਉਸ ਤੇ ਕਰੀਏ। ਠੀਕ ਹੈ,
ਹਾਂ, ਇੱਥੇ ਸ਼ੁਰੂ ਵਿੱਚ ਗੱਲ ਇਹ ਆਪਾਂ ਜਿਹੜੀ ਆ ਉਹ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਜਿਹੜੀ ਕਰਮਕਾਂਡ ਦੀ Gurbani ਦੇ ਦ੍ਰਿਸ਼ਟੀਕੋਣ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਜਥੇਬੰਦਕ ਤੌਰ ਤੇ, ਪੰਥਕ ਤੌਰ ਤੇ ਕੁਝ ਜਿਹੜੇ ਕਰਮਕਾਂਡ ਆ ਅਸੀਂ ਅਪਣਾਏ ਹੋਏ ਆ, ਉਹ ਸਾਡੀ ਆਸਥਾ ਦਾ, ਵਿਸ਼ਵਾਸ ਦਾ ਇੱਕ ਅਟੁੱਟ ਹਿੱਸਾ ਬਣ ਚੁੱਕੇ ਹੋਏ ਆ। ਅਸੀਂ ਇਸ ਸਮੇਂ ਉਸ ਪੱਖ ਦੀ ਚਰਚਾ ਨਹੀਂ ਕਰ ਰਹੇ।
ਠੀਕ ਹੈ,
ਅਸੀਂ ਇਹਦੇ ਸਮੁੱਚੇ ਰੂਪ ਵਿੱਚ Gurbani 'ਚ ਇਹਦੇ ਬਾਰੇ ਕੀ ਧਾਰਨਾ, ਕੀ ਮਨੌਤ ਆ, ਅਸੀਂ ਇਸ ਤੱਕ ਹੀ ਸੀਮਿਤ ਰਹਿ ਰਹੇ ਹਾਂ।
ਠੀਕ
ਇਸ ਲਈ ਕੋਈ ਜਿਹੜਾ ਦਰਸ਼ਕ ਆ ਉਹ ਕਨਫਿਊਜ਼ ਨਾ ਹੋਵੇ। ਹਾਂ, ਅਸੀਂ ਜਿਹੜੇ ਅਗਲੇ ਪ੍ਰੋਗਰਾਮ ਆ ਉਹਦੇ ਵਿੱਚ ਪੰਥਕ ਤੌਰ ਤੇ ਜਿਹੜੇ ਕਿਹੜੇ ਕਰਮਕਾਂਡ ਆ ਉਹ ਅਸੀਂ ਸਵੀਕਾਰ ਕੀਤੇ ਹੋਏ ਆ, ਉਹ ਸਾਡੀ ਆਸਥਾ ਵਿਸ਼ਵਾਸ ਦਾ ਜਾਂ ਇਹ ਜਾ ਕੇ ਕਿ ਸਿੱਖੀ ਦਾ ਅਸੀਂ ਇੱਕ ਅਟੁੱਟ ਹਿੱਸਾ ਮੰਨੇ ਹੋਏ ਆ, ਅਸੀਂ ਉਹਨਾਂ ਦੀ ਚਰਚਾ ਬਾਅਦ ਵਿੱਚ ਕਰਾਂਗੇ।
ਇਸ ਠੀਕ ਹੈ ਜੀ, ਠੀਕ ਹੈ,
ਅੱਜ ਕੇਵਲ Gurbani ਦਾ ਜਿਹੜਾ ਪੱਖ ਆ ਅਸੀਂ ਉਹਦੀ ਹੀ ਚਰਚਾ ਕਰ ਰਹੇ ਹਾਂ। ਦੇਖੋ, Gurbani ਵਿੱਚ ਹਰ ਤਰ੍ਹਾਂ ਦਾ ਜਿਹੜਾ ਕਰਮਕਾਂਡ ਆ, ਉਸ ਕਰਮਕਾਂਡ ਨੂੰ Guru ਸਾਹਿਬਾਨ ਨੇ ਮਨੁੱਖੀ ਜਿਹੜਾ ਆਚਰਣ ਆ ਉਸ ਤੋਂ ਨੀਵਾਂ ਮੰਨਿਆ ਜੇਕਰ ਮਨੁੱਖ ਅੰਦਰ ਉਹ ਆਚਰਣ ਪੈਦਾ ਨਹੀਂ ਹੋਇਆ, ਕਰੈਕਟਰ ਨਹੀਂ ਬਣਿਆ, ਮਨੁੱਖ ਦਾ ਮਨ ਸ਼ੁੱਧ ਨਹੀਂ ਹੋਇਆ, ਪਵਿੱਤਰ ਨਹੀਂ ਹੋਇਆ, ਤਾਂ ਕੇਵਲ ਉਹ ਕਰਮ ਕਾਂਡ ਮੈਂ ਜਿਹੜੇ ਆਪਾਂ ਪਹਿਲਾਂ ਜਿਵੇਂ ਚਰਚਾ ਕਰ ਚੁੱਕੇ ਹੋਏ ਹਾਂ ਕਿ ਉਹ ਕਿਸੇ ਫਲ ਦੀ ਆਸ ਕਰਕੇ, ਚਾਹੇ ਉਹ ਦੁਨਿਆਵੀ ਆ, ਚਾਹੇ ਉਹ ਅੱਗੇ ਸਵਰਗ ਦੇ ਰੂਪ ਵਿੱਚ ਆ ਜਾਂ ਮੁਕਤੀ ਦੇ ਰੂਪ ਵਿੱਚ ਆ, ਜਿਹੜੀ ਮੁਕਤੀ ਮਰਨ ਤੋਂ ਬਾਅਦ ਮੰਨੀ ਗਈ ਆ, ਉਸ ਸੰਬੰਧ ਵਿੱਚ ਉਸ ਦੀ ਲਾਲਸਾ ਰੱਖ ਕੇ ਕੀਤਾ ਜਾ ਰਿਹਾ, ਤਾਂ ਉਸ ਕਰਮ ਕਾਂਡ ਨੂੰ Gurbani ਨੇ ਕਿਸੇ ਵੀ ਰੂਪ ਵਿੱਚ ਸਵੀਕਾਰ ਨਹੀਂ ਕੀਤਾ ਹੋਇਆ।
ਹਾਂਜੀ, ਠੀਕ
Gurbani ਨੇ ਕਈ ਢੰਗਾਂ ਨਾਲ ਸਾਨੂੰ ਇਹ ਗੱਲ ਜਿਹੜਾ ਸਮਝਾਉਣ ਦਾ ਜਿਹੜਾ ਉਹ ਯਤਨ ਕੀਤਾ। ਜਿਵੇਂ Guru ਸਾਹਿਬ ਦਾ ਪਾਵਨ ਫਰਮਾਨ ਆ ਕਿ ਹਰ ਬਿਨ ਅਵਰ ਕਿਰਿਆ ਬਿਰਥੀ, ਹਰ ਬਿਨ ਪ੍ਰਭੂ ਤੋਂ ਬਿਨਾਂ, ਕਿਤੇ ਨਾਮ ਤੋਂ ਬਿਨਾਂ ਆਖਿਆ ਹੋਇਆ, ਸਿਮਰਨ ਤੋਂ ਬਿਨਾਂ। ਆਪਾਂ ਇਹ ਗੱਲ ਵੀ ਖੈਰ ਕਈ ਵਾਰਾਂ ਚਰਚਾ ਕਰ ਚੁੱਕੇ ਹੋਏ ਹਾਂ ਕਿ Gurbani ਵਿੱਚ ਜਦੋਂ ਆਖਿਆ ਹੋਇਆ ਕਿ ਨਾਮ ਤੋਂ ਬਿਨਾਂ ਜਾਂ ਹਰੀ ਤੋਂ ਬਿਨਾਂ, ਪ੍ਰਭੂ ਸਿਮਰਨ ਤੋਂ ਬਿਨਾਂ, ਤਾਂ ਉਥੇ ਪ੍ਰਭੂ ਤੋਂ ਬਿਨਾਂ ਤੋਂ ਭਾਵ Gurbani ਵਿੱਚ ਕੀ ਲਿਆ ਗਿਆ ਹੋਇਆ।
ਠੀਕ
ਇਸ ਲਈ ਇੱਥੇ ਇਸ ਚੀਜ਼ ਨੂੰ ਨਾ ਦੁਹਰਾਉਂਦੇ ਹੋਏ ਕੇਵਲ ਜਿਹੜਾ ਅੱਖਰੀ ਅਰਥ ਆ ਉਸ ਤੱਕ ਹੀ ਸੀਮਿਤ ਰਹਿ ਰਹੇ ਹਾਂ ਕਿ ਹਰੀ ਤੋਂ ਬਿਨਾਂ, ਭਾਵ ਉਸ ਆਚਰ ਉੱਚ ਆਚਰਨ ਤੋਂ ਬਿਨਾਂ, ਮਨ ਦੀ ਸ਼ੁੱਧੀ ਤੋਂ ਬਿਨਾਂ ਜਿਹੜੇ ਹੋਰ ਜਿੰਨੇ ਵੀ ਕਰਮ ਆ, ਧਰਮ ਕਰਮ, ਰਸਮੀ ਧਰਮ ਕਰਮ ਜਿਹੜੇ ਆ, ਕਰਮ ਕਾਂਡ ਜਿਸ ਵੀ ਰੂਪ ਵਿੱਚ ਆ, Guru ਸਾਹਿਬ ਨੇ ਬੜੇ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਇਹ ਗੱਲ ਆਖ ਦਿੱਤੀ ਕਿ ਉਹ ਨਿਸਫਲ ਆ, ਵਿਅਰਥ ਆ।
ਹਾਂਜੀ,
ਜਪ ਤਪ ਸੰਜਮ ਕਰਮ ਕਮਾਣੇ ਇਹ ਔਰੈ ਮੂਸੇ। ਦੱਸਿਆ ਕਿ ਇਹ ਉੱਚ ਆਤਮਿਕ ਜੀਵਨ ਦਾ ਹਿੱਸਾ ਨਹੀਂ ਬਣ ਸਕਦੇ।
ਠੀਕ,
ਜੇਕਰ ਕੋਈ ਇਹ ਸਮਝੇ ਸੋਚੇ ਕਿ ਇਹਨਾਂ ਕਰਮ ਕਾਂਡਾਂ ਨਾਲ ਮੈਂ ਆਪਣੇ ਆਪ ਨੂੰ ਉਚਿਆ ਸਕੂੰਗਾ ਜਾਂ ਮਨ ਮੇਰਾ ਸ਼ੁੱਧ ਹੋਊਗਾ, ਪਵਿੱਤਰ ਹੋਊਗਾ, ਮੈਂ ਵਿਕਾਰਾਂ ਦੀ ਮੈਲ ਜਿਹੜੀ ਹੈ ਲਾਹੁਣ ਵਿੱਚ ਸਫਲ ਹੋਊਂਗਾ, ਤਾਂ Guru ਸਾਹਿਬ ਕਹਿੰਦੇ ਆ ਕਿ ਨਹੀਂ, ਇਹਨਾਂ ਕਰਮਾਂ ਨਾਲ ਕਦੇ ਕਿਸੇ ਦਾ ਆਪਣਾ ਆਪ ਸ਼ੁੱਧ ਨਹੀਂ ਹੋਇਆ, ਆਪਣਾ ਮਨ ਉਹਦਾ ਕਾਬੂ ਵਿੱਚ ਨਹੀਂ ਆਇਆ। ਜਿਹੜੇ ਆਮ ਤੌਰ ਤੇ ਅਸੀਂ ਦੂਜੇ ਧਰਮਾਂ ਵਾਲੇ ਵੀਰ ਭੈਣ ਤਾਂ ਮੰਨਦੇ ਹੀ ਆ, ਅਸੀਂ ਵੀ ਤਕਰੀਬਨ ਉਹ ਮੰਨਦੇ ਆ, ਸਾਡੇ ਵਿੱਚ ਵੀ ਪ੍ਰਚਲਿਤ ਆ। ਪਰ Guru ਸਾਹਿਬ ਬੜੇ ਸਪਸ਼ਟ ਰੂਪ ਵਿੱਚ ਕਹਿੰਦੇ ਆ ਕਿ ਜਪ ਤਪ ਸੰਜਮ ਕਰਮ ਕਮਾਣੇ ਇਹ ਔਰੈ ਮੂਸੇ। ਫਿਰ ਉਹ ਦੱਸਿਆ ਕਿ ਵਰਤ ਨੇਮ ਸੰਜਮ ਮੇ ਰਹਤਾ ਤਿਨ ਕਾ ਆੜ ਨ ਪਾਇਆ। ਇਹ ਸਾਰੇ ਕਰਮ ਕਾਂਡ ਦਾ ਰੂਪ ਹੀ ਆ। ਔਰ ਮਹਾਰਾਜ ਕਹਿੰਦੇ ਆ ਕਿ ਇਹਨਾਂ ਦਾ ਜਿਹੜਾ ਉਹ ਅੱਧੀ ਕੌਡੀ ਵੀ ਮੁੱਲ ਨਹੀਂ ਪੈਂਦਾ, ਭਾਵੇਂ ਇਹਨਾਂ ਦੀ ਕੋਈ ਸਾਰਥਕਤਾ ਨਹੀਂ।
ਕੋਈ ਵੈਲਿਊ ਨਹੀਂ ਹੈ,
ਹਾਂ, ਆਗੇ ਚੱਲਣ ਔਰ ਹੈ ਭਾਈ, ਉਹਾਂ ਕਾਮ ਨਾ ਆਇਆ। ਹਾਂ, ਇੱਥੇ ਇਹ ਜ਼ਰੂਰ ਆ ਕਿ ਕੋਈ ਸਾਡੇ ਜਿਹੜੇ ਵੀਰ ਭੈਣ ਆ, ਟੀਕਾਕਾਰ ਆ, ਜਦੋਂ ਆਗੇ ਸ਼ਬਦ ਆਉਂਦਾ ਤਾਂ ਉਹ ਮਰਨ ਤੋਂ ਮਗਰੋਂ ਦੇ ਜੀ ਦੀ ਜੀਵਨ ਦੀ ਹੀ ਜਿਹੜੀ ਆ ਉਹ ਗੱਲ ਕਰਦੇ ਆ ਜਾਂ ਵਿਸ਼ਵਾਸ ਕਰਦੇ ਆ ਕਿ ਮਹਾਰਾਜ ਕਹਿੰਦੇ ਆ ਕਿ ਤੁਹਾਡੇ ਅੱਗੇ ਜਿਹੜੇ ਆ ਪਰਲੋਕ ਵਿੱਚ, ਪਰਲੋਕ ਤੋਂ ਭਾਵ ਜਿਹੜਾ ਸਦਾ ਦਾ ਉੱਪਰੋਂ ਲਹਿੰਦੇ ਆ, ਤੇ ਉਹ ਕਹਿੰਦੇ ਉੱਥੇ ਕੰਮ ਨਹੀਂ ਆਉਂਦੇ।
ਬਾਅਦ ਦੀ ਗੱਲ ਕਰ ਕਿ ਜੋ ਵੀ ਅੱਗੇ ਆਏ,
ਪਰ ਜੋ ਅੱਗੇ ਆਇਆ ਤੇ ਉਹ ਆਪਾਂ ਫਿਰ ਪਰ ਚਰਚਾ ਕਰਾਂਗੇ। ਇੱਥੇ ਅਸੀਂ ਇੱਥੋਂ ਤੱਕ ਹੀ ਸੀਮਿਤ ਰੱਖਦੇ ਹੋਏ ਕਿ ਤੁਹਾਡੇ ਇਹ ਆਤਮਿਕ ਜੀਵਨ ਦੇ ਕੰਮ ਨਹੀਂ ਆਉਂਦੇ, ਤੁਹਾਡੇ ਆਪਣੇ ਆਪ ਨੂੰ ਉਚਾਉਣ ਵਿੱਚ ਇਹਨਾਂ ਦਾ ਕੋਈ ਯੋਗਦਾਨ ਨਹੀਂ, ਇਹਨਾਂ ਦਾ ਕੌਡੀ ਮੁੱਲ ਵੀ ਨਹੀਂ।
ਰਾਈਟ, ਉਹ ਇੱਕ ਕੰਮ ਕੋਈ ਰੋਲ
ਫਿਰ ਜਦੋਂ ਮਹਾਰਾਜ ਕਹਿੰਦੇ ਆ ਕਿ ਤੀਰਥ ਨਾਇ ਧਰਨੀ ਭਰਮਤਾ, ਆਗੈ ਠੌਰ ਨਾ ਪਾਵੈ, ਉਹਾਂ ਕੰਮ ਨਾ ਆਵੈ, ਇਹ ਬਿਧ ਉਹ ਲੋਕਨ ਹੀ ਪਤਿਆਵੈ। ਹਾਂ, ਲੋਕਾਂ ਵਿੱਚ ਜ਼ਰੂਰ ਵਾਹ ਵਾਹ ਹੁੰਦੀ ਹੈ, ਜੈ ਜੈਕਾਰ ਹੁੰਦੀ ਆ। Guru ਸਾਹਿਬ ਇਸ ਗੱਲ ਤੋਂ ਇਨਕਾਰ ਨਹੀਂ ਕਰ ਰਹੇ ਕਿ ਜਦੋਂ ਤੁਸੀਂ ਕੋਈ ਰਸਮੀ ਧਰਮ ਕਰਮ ਕਰਦੇ ਹੋ ਤਾਂ ਆਮ ਲੋਕੀ ਜਿਹੜੇ ਆ ਉਹ ਤੁਹਾਨੂੰ ਗੁਰਮੁਖ ਸਮਝਣ ਲੱਗ ਪੈਂਦੇ ਆ, ਧਰਮੀ ਸਮਝਣ ਲੱਗ ਪੈਂਦੇ ਆ ਕਿ ਇਹ ਦੇਖੋ ਜੀ ਬੜਾ ਗੁਰਮੁਖ ਆ, ਕਿ ਇਹੋ ਜਿਹਾ ਇਹ ਕਰਮ ਕਰ ਰਹੇ ਆ। Guru ਸਾਹਿਬ ਕਹਿੰਦੇ ਆ ਕਿ ਲੋਕ ਜ਼ਰੂਰ ਜ਼ਰੂਰ ਜਿਹੜੇ ਆ ਉਹ ਤੁਹਾਨੂੰ ਧਰਮੀ ਗੁਰਮੁਖ ਸਮਝਣ ਲੱਗ ਪੈਣਗੇ, ਪਰ ਇਹਦੇ ਨਾਲ ਲੋਕਾਂ ਦੇ ਸਮਝਣ ਨਾਲ, ਲੋਕਾਂ ਵਿੱਚ ਤੁਹਾਡੀ ਹੋ ਰਹੀ ਜੈ ਜੈਕਾਰ ਨਾਲ ਤੁਹਾਡਾ ਆਪਣਾ ਜਿਹੜਾ ਆਤਮਿਕ ਜੀਵਨ ਆ ਉਹ ਪ੍ਰਫੁੱਲਤ ਨਹੀਂ ਹੋਊਗਾ।
ਉਹ ਬਿਲਕੁਲ ਠੀਕ।
ਫਿਰ ਉਹ ਹੋਰ ਕਹਿੰਦੇ ਆ ਕਿ ਚਤੁਰ ਵੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨਾ ਪਾਈਐ, ਬੂਝੈ ਨਾਹੀ ਏਕ ਸੁਧ ਆਖਰ, ਉਹ ਸਗਲੀ ਝਾਖ ਚਖਾਈਐ। ਫਿਰ ਅਖੀਰ ਵਿੱਚ Guru ਸਾਹਿਬ ਇਸੇ ਸ਼ਬਦ ਵਿੱਚ ਕਹਿੰਦੇ ਆ ਕਿ Nanak ਕਹੇ ਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ, ਗੁਰ ਸੇਵੋ ਔਰ ਨਾਮ ਤੇ ਆਵੋ, ਤਿਆਗੋ ਮਨੋ ਗੁਮਾਨੀ। ਇਹ ਜਿਹੜਾ ਰਾਹ Guru ਸਾਹਿਬ ਕਹਿੰਦੇ ਆ ਕਿ ਜੇ ਸੱਚਮੁੱਚ ਤੁਸੀਂ ਆਪਣੇ ਆਪ ਨੂੰ ਉਚਿਆਉਣਾ ਚਾਹੁੰਦੇ ਹੋ, ਸਹੀ ਅਰਥਾਂ ਵਿੱਚ ਆਪਣੇ ਆਪ ਨੂੰ ਕਾਬੂ ਕਰਨਾ ਚਾਹੁੰਦੇ ਹੋ, ਮਨ ਤੇ ਲੱਗੀ ਜਿਹੜੀ ਵਿਕਾਰਾਂ ਦੀ ਮੈਲ ਲਾਹ ਕੇ ਸਹੀ ਅਰਥਾਂ ਵਿੱਚ ਵਿਕਾਰਾਂ ਤੋਂ ਮੁਕਤ ਹੋਣਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਆਹ ਰਾਹ ਅਪਣਾਉਣਾ ਪਊਗਾ। ਜਿਹੜੇ ਪਹਿਲਾਂ ਦੱਸੇ ਆ ਜਿਹੜੇ ਕਰਮ ਕਾਂਡ ਆ, ਇਹਨਾਂ ਨਾਲ Guru ਸਾਹਿਬ ਦਾ ਸਪਸ਼ਟ ਜਿਹੜਾ ਉਹ ਨਿਰਣਾ ਕਿ ਇਹਨਾਂ ਨਾਲ ਤੁਹਾਡੀ ਜਿਹੜੀ ਅੰਦਰਲੀ ਮੈਲ ਆ ਉਹ ਨਹੀਂ ਲਹਿੰਦੀ।
ਗੱਲ ਤਾਂ ਅੰਦਰਲੀ ਮੈਲ ਲਾਹਣ ਦੀ ਗੱਲ ਆ।
ਹਾਂ, ਤੁਸੀਂ ਲੋਕਾਂ ਵੀ ਤੁਹਾਡੀ ਜ਼ਰੂਰ ਜੈ ਜੈਕਾਰ ਹੋ ਜਾਊਗੀ, ਵਾਹ ਵਾਹ ਹੋਊਗੀ, ਹਾਂ ਤੁਹਾਨੂੰ ਵੀ ਆਪਣੇ ਆਪ ਨੂੰ ਲੱਗ ਸਕਦਾ।
ਹਾਂ, ਲੋਕਾਂ ਨੂੰ ਪਤਾ ਕੀ ਅੰਦਰ ਕੀ ਆ।
ਔਰ ਕਈ ਥਾਂ Guru ਸਾਹਿਬ ਨੇ ਇਹਨੂੰ ਇਸ ਰੂਪ ਵੀ ਦੱਸਿਆ ਹੋਇਆ ਕਿ ਕਈ ਵਾਰ ਮਨੁੱਖ ਇਹਨਾਂ ਚੀਜ਼ ਕਰਮ ਕਾਂਡਾਂ ਨੂੰ ਆਧਾਰ ਬਣਾ ਉਹ ਬੇਈਮਾਨੀ ਵਿੱਚ, ਹੇਰਾਫੇਰੀ ਵਿੱਚ, ਕਪਟ ਵਿੱਚ ਉਹ ਸਗੋਂ ਨੂੰ ਹੋਰ ਇਹਨਾਂ ਕਰਮਾਂ ਰਾਹੀਂ ਬਲ ਮਿਲ ਜਾਂਦਾ, ਤਾਕਤ ਮਿਲਦੀ ਆ, ਸਹਾਰਾ ਮਿਲਦਾ ਕਿਉਂਕਿ ਜਦੋਂ ਮਨ ਵਿੱਚ ਇਹ ਬੈਠ ਗਿਆ ਕਿ ਮੈਂ ਕੋਈ ਜਿਹੜਾ ਵਿਸ਼ੇਸ਼ ਕਰਮ ਕਰ ਲੂੰਗਾ ਤਾਂ ਮੇਰੇ ਜਿਹੜਾ ਪਹਿਲਾਂ ਕੀਤਾ ਹੋਇਆ ਗੁਨਾਹ ਪਾਪ ਆ ਉਹ ਸਾਰਾ ਮੁਆਫ ਹੋ ਜਾਊਗਾ। ਜਿਵੇਂ Guru ਸਾਹਿਬ ਦਾ ਪਾਵਨ ਫਰਮਾਨ ਆ ਕਿ ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਾਏ ਕਹੈ ਸਭ ਉਤਰੇ। ਔਰ ਇੱਥੇ ਹੀ ਬਸ ਨਹੀਂ ਕਿ ਬਹੁਰ ਕਮਾਵੈ ਹੋਈ ਨਿਸੰਕ, ਕਿ ਜਦੋਂ ਚਾਬੀ ਹੱਥ ਆ ਗਈ ਕਿ ਬਾਈ ਇੱਕ ਵਾਰ ਜਾ ਕੇ ਤੁਸੀਂ ਵਿਸ਼ੇਸ਼ ਕਰਮ ਕਰ ਲਵੋਗੇ ਤੇ ਬਸ ਤੁਹਾਡਾ ਜਿਹੜਾ ਉਹ ਤੁਸੀਂ ਪਵਿੱਤਰ ਹੋ ਗਏ, ਸ਼ੁੱਧ ਹੋ ਗਏ, ਉਹ ਤੁਹਾਡਾ ਜਿਹੜਾ ਪਾਪ ਸੀਗਾ ਉਹ ਪਾਪ ਤੋਂ ਤੁਸੀਂ ਮੁਕਤ ਹੋ ਗਏ।
ਹਾਂ, ਕਰ ਲਓ।
ਤਾਂ ਫਿਰ ਪਹਿਲਾਂ ਨਾਲੋਂ ਵੀ ਸਗੋਂ ਨਿਡਰ ਹੋ ਕੇ, ਪਹਿਲਾਂ ਫਿਰ ਵੀ ਮਾੜਾ ਮੋਟਾ ਡਰ ਸੀ, ਭੈ ਸੀ, ਖੌਫ ਸੀ, ਪਰ ਹੁਣ ਉਹ ਭੈ ਵੀ ਜਾਂਦਾ ਰਿਹਾ, ਚਾਬੀ ਹੱਥ ਆ ਗਈ ਕਿ ਬਾਈ ਚਾਬੀ ਲਵਾਂਗੇ ਤੇ ਬਸ ਸਭ ਸਭ ਵਾਪਸ ਆਵਾਂਗੇ।
ਆਹ ਚਾਬੀ ਅਸੀਂ ਫਿਰ ਵਾਪਸ ਆ ਜਾਵਾਂਗੇ। ਠੀਕ
ਇਸ ਲਈ Guru ਸਾਹਿਬ ਕਹਿੰਦੇ ਆ ਕਿ ਬਹੁਰ ਕਮਾਵੇਂ ਹੋਈ ਨਿਸੰਕ, ਪਰ ਫਿਰ ਕਹਿੰਦੇ ਨਹੀਂ, ਜਮਪੁਰ ਬਾਦ ਬਾਦ ਖਰੇ ਕਾਲੰਕ। ਤੋ ਕਈ ਵਾਰ ਜਿਹੜਾ ਇਹ ਜਿਹੜੇ ਕਰਮ ਇਹਨਾਂ ਨੇ ਸਹਾਇਤਾ ਤਾਂ ਕੀ ਕਰਨੀ ਸੀ, ਬਲਕਿ ਇਹ ਪਹਿਲਾਂ ਨਾਲੋਂ ਵੀ ਹੋਰ ਜ਼ਿਆਦਾ ਮਨੁੱਖ ਨੂੰ ਕੁਕਰਮਾਂ ਵੱਲ ਪ੍ਰੇਰਿਤ ਉਤਸ਼ਾਹਤ ਕਰਨ ਵਿੱਚ ਸਹਾਇਕ ਹੋ ਜਾਂਦੀ ਆ। ਤੋ ਕਰਮ ਕਾਂਡ ਨੂੰ ਕਿਸੇ ਰੂਪ ਵਿੱਚ ਵੀ Guru ਸਾਹਿਬ ਨੇ ਸਵੀਕਾਰ ਨਹੀਂ ਕੀਤਾ। ਤੋ ਕਿ ਕਿਤੇ ਕਿਤੇ ਬਾਣੀ ਵੀ ਦੇਖੋ ਇਸ ਗੱਲ ਨੂੰ ਸਮਝਾਉਣ ਲਈ ਮਹਾਰਾਜ ਨੇ ਇੱਕ ਵੱਖਰੇ ਅੰਦਾਜ਼ ਵਿੱਚ ਢੰਗ ਨਾਲ ਸਮਝਾਇਆ ਆ, ਜਿਹੜੇ Gurbani ਦੇ ਬਾਣੀਕਾਰ ਆ, ਮਹਾਂਪੁਰਸ਼ ਆ, ਜਿਵੇਂ
ਹਾਂਜੀ ਹਾਂਜੀ ਹਾਂਜੀ, ਉਹੀ ਮੈਂ ਕਹਿ ਦੱਸਣ ਲੱਗਾ ਸੀ ਕਿ ਜਿੱਥੇ ਤੁਕ ਆਈ ਹੈ, ਸੋ ਜਪ ਸੋ ਤਪ ਸੋ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ।
ਜੀ
ਸੋ ਇਹ ਜਿਹੜਾ ਸ਼ਬਦ ਹੈ, ਇਹ ਇਹ ਵੀ ਤਾਂ ਜਪ ਤਪ ਤੇ ਉਹ ਕਰਮ ਕਾਂਡਾਂ ਬਾਰੇ ਪ੍ਰੋੜਤਾ ਕਰਦਾ ਪਿਆ ਕਿ ਕੀ ਕਰਦਾ ਪਿਆ?
ਆ ਨਹੀਂ, ਪ੍ਰੌੜਤਾ ਜਿਹੜੀ ਆ, ਦੇਖੋ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਸਮਝਣ ਦੀ ਲੋੜ ਆ Gurbani ਦੇ ਪੱਖ ਨੂੰ, ਪਰ ਇਸ ਵੱਲ ਆਉਣ ਤੋਂ ਪਹਿਲਾਂ ਆਪਾਂ ਇੱਕ ਹੋਰ ਜਿਹੜਾ ਪੱਖ ਆ ਉਹਨੂੰ ਵੀ ਥੋੜ੍ਹਾ ਜਿਹਾ ਵਿਚਾਰ ਕਰ ਲਈਏ ਕਿ Gurbani ਵਿੱਚ ਕਈ ਥਾਈਂ ਨਾਮ ਦੇ ਸਿਮਰਨ ਦੇ ਪ੍ਰਭੂ ਦੇ ਗੁਣਾਂ ਨੂੰ ਅਪਣਾਉਣ ਤੋਂ ਬਿਨਾਂ ਜਿਹੜੇ ਕਰਮ ਕਾਂਡ ਆ ਉਹ ਨਿਸਫਲ ਆ, ਵਿਅਰਥ ਆ।
ਹੂੰ ਹਾਂਜੀ।
ਇਹ ਗੱਲ ਦਰਸਾਉਣ ਲਈ ਉਹਨਾਂ ਜਿਹੜੇ ਪ੍ਰਚਲਿਤ ਕਰਮ ਕਾਂਡ ਆ ਉਹਨਾਂ ਦਾ ਜ਼ਿਕਰ ਕਰਕੇ ਉਹਨਾਂ ਦਾ ਵਰਣਨ ਕਰ ਫਿਰ ਦੱਸਿਆ ਆ ਕਿ ਨਹੀਂ, ਇਹ ਉਹ ਨਾਮ ਦੇ ਮੁਕਾਬਲੇ ਇਹ ਤੁੱਛ ਆ, ਇਹਨਾਂ ਦੀ ਕੋਈ ਹੈਸੀਅਤ ਨਹੀਂ, ਕੋਈ ਵੈਲਿਊ ਨਹੀਂ, ਕੋਈ ਕੀਮਤ ਨਹੀਂ। ਜਿਵੇਂ ਉਦਾਹਰਨ ਵਜੋਂ ਸ਼ਬਦ ਆ ਪਾਵਨ ਇੱਕ ਕਿ ਬਾਨਾਰਸੀ ਤਪ ਕਰੈ ਉਲਟ ਤੀਰਥ ਮਰੈ, ਅਗਨ ਦਹੈ ਕਾਇਆ ਕਲਪ ਕੀਜੈ, ਅਸਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ, ਪਰ ਆਖਿਆ RAM ਨਾਮ ਸਰ ਤਉ ਨਾ ਪੂਜੈ। ਕਿ ਇਹ ਜਿਹੜੇ ਕਰਮ ਆ ਇਹ RAM ਨਾਮ ਦੀ ਬਰਾਬਰੀ ਨਹੀਂ ਕਰ ਸਕਦੇ।
ਇਸੇ ਸ਼ਬਦ ਵਿੱਚ ਹੋਰ ਜੇ ਰਹਾਉ ਦੀਆਂ ਪੰਕਤੀਆਂ, ਉੱਥੇ ਆ ਕੇ ਛੋੜ ਛੋੜ ਰੇ ਪਾਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤੈ ਲੀਜੈ। ਹੁਣ ਦੇਖੋ ਜਿਹੜੇ ਇਹੋ ਜਿਹੇ ਜਿਹੜੇ ਕਰਮ ਆ, ਜਿਹੜੇ ਕਰਮ ਮਨੁੱਖ ਆਪਣੇ ਵੱਲੋਂ ਧਰਮ ਸਮਝ ਕੇ ਕਰ ਰਹੇ ਆ, ਇਸ ਖਿਆਲ ਨਾਲ ਕਰ ਰਿਹਾ ਕਿ ਇਸ ਇਸ ਕਰਨ ਨਾਲ ਮੈਨੂੰ ਮੁਕਤੀ ਮਿਲੂਗੀ, ਸਵਰਗ ਮਿਲੂਗਾ, ਮੇਰੀ ਕਲਿਆਣ ਹੋਊਗੀ, ਹੋਰ ਇਸ ਤਰ੍ਹਾਂ ਦੀ ਜਾਂ ਮੇਰੀ ਜਿਹੜੀ ਮਨੋਕਾਮਨਾ ਉਹ ਪੂਰਨ ਹੋਊਗੀ, ਤਾਂ ਇਹਨੂੰ ਸਪਸ਼ਟ ਰੂਪ ਵਿੱਚ ਨਕਾਰਦੇ ਹੋਏ ਕਹਿੰਦੀ ਹੈ ਕਿ ਛੱਡ ਤੂੰ ਇਹ ਜਿਹੜੇ ਆ ਇਹ ਕਪਟ ਛੱਡ, ਪਖੰਡ ਛੱਡ, ਤੂੰ ਜਿਹੜਾ ਹਰ ਕਾ ਨਾਮ ਨਿਤ ਨਿਤੈ ਲੀਜੈ।
ਹੂੰ
ਫਿਰ ਹੋਰ ਆਖਿਆ ਆ ਕਿ ਦੇਖ, ਗੰਗਾ ਜਾਓ ਗੋਦਾਵਰ ਜਾਈਐ, ਕੁੰਭ ਜਾਓ ਕੇਦਾਰ ਨਾਈਐ, ਗੋਮਤੀ ਸਹਿਜ ਗਊ ਦਾਨ ਕੀਜੈ, ਕੋਟ ਜਾਓ ਤੀਰਥ ਕਰੈ, ਤਨ ਜੋ ਹਿਵਾਲੇ ਗਾਰੈ, ਰਾਮ ਨਾਮ ਸਰ ਤਉ ਨ ਪੂਜੈ। ਇਹਨਾਂ ਸਾਰੇ ਕਰਮਾਂ ਦੀ ਧਰਮ ਦੀ ਦੁਨੀਆ ਵਿੱਚ ਅੱਜ ਵੀ ਬੜੀ ਮਹੱਤਤਾ।
ਬਿਲਕੁਲ ਹੈਗੀ,
ਦੂਜਿਆਂ ਦੀ ਗੱਲ ਛੱਡੋ, ਈਵਨ ਸਾਡੇ ਵਿੱਚ ਵੀ ਇਹੋ ਜਿਹੇ ਵਿਸ਼ਵਾਸ ਪਾਏ ਜਾਂਦੇ ਆ, ਪਰ Gurbani ਵਿੱਚ ਬੜੇ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਸਾਨੂੰ ਇਹ ਗੱਲ ਜਿਹੜੀ ਦ੍ਰਿੜ ਕਰਵਾਈ ਜਾ ਰਹੀ ਆ। ਹੋਰ ਕਹਿੰਦੇ ਆ ਕਿ ਕਹਿੰਦੇ ਅਸ ਦਾਨ ਗਜ ਦਾਨ ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ। ਇਹ ਜਿਹੜੇ ਦਾਨ ਆ ਇੱਕ ਵੇਲਾ ਨਹੀਂ ਬਲਕਿ ਰੋਜ਼ਾਨਾ ਹੀ ਜੇ ਕਰਦੇ ਰਹੀਏ, ਆਤਮ ਜਾਉ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ।
ਰੋਜ਼ਾਨਾ ਹੀ ਕਰੋ। ਠੀਕ
ਪਰ ਫਿਰ ਨਾਲ ਸਪਸ਼ਟ ਕਰਦੇ ਆ ਕਿ ਦੇਖੋ ਰਾਮ ਨਾਮ ਸਰ ਤਉ ਨਾ ਪੂਜੈ। ਪਰ ਫਿਰ ਵੀ ਜਿਹੜੇ ਰਾਮ ਨਾਮ ਦੇ ਤੁਲ ਇਹ ਜਿਹੜੇ ਕਰਮ ਆ, ਕਰਮ ਕਾਂਡ ਆ, ਰਸਮੀ ਧਰਮ ਕਰਮ ਆ, ਇਹ ਬਰਾਬਰੀ ਨਹੀਂ ਕਰ ਸਕਦੇ।
ਠੀਕ
ਫਿਰ ਕਹਿੰਦੇ ਆ ਕਿ ਮਨੈ ਨਾ ਕੀਜੈ ਰੋਸ, ਜਮੈ ਨਾ ਦੀਜੈ ਦੋਸ਼, ਨਿਰਮਲ ਨਿਰਬਾਨ ਪਦ ਚੀਨ ਲੀਜੈ। ਦਸ਼ਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ, ਪ੍ਰਣਵ ਨਾਮਾ ਤਤ ਰਸ ਅੰਮ੍ਰਿਤ ਪੀਜੈ। ਕਿ ਜੇਕਰ ਭਾਵੇ ਕਿ ਜੇਕਰ ਇਹੋ ਜਿਹੇ ਕਰਮ ਕਰਕੇ ਤੁਹਾਨੂੰ ਸ਼ਾਂਤੀ ਨਹੀਂ ਮਿਲਦੀ, ਮਨ ਨਹੀਂ ਟਿਕਦਾ, ਵਿਕਾਰ ਉਸੇ ਤਰ੍ਹਾਂ ਭਾਰੂ ਆ, ਤੁਹਾਡਾ ਅੰਦਰਲਾ ਸ਼ੁੱਧ ਨਹੀਂ ਹੁੰਦਾ, ਪਵਿੱਤਰ ਨਹੀਂ ਹੁੰਦਾ, ਤਾਂ ਫਿਰ ਤੁਸੀਂ ਇਹ ਦੋਸ਼ ਨਾ ਦੇਣਾ ਕਿ ਮੈਂ ਤਾਂ ਇੰਨਾ ਧਰਮ ਕਰਮ ਕਰ ਰਿਹਾ, ਇੰਨੇ ਮੈਂ ਜਿਹੜੇ ਜਪ ਤਪ ਕੀਤੇ ਆ,
ਹਾਂ ਹੂੰ
ਫਿਰ ਵੀ ਮੈਨੂੰ ਕੋਈ ਪ੍ਰਾਪਤੀ ਨਹੀਂ ਹੋਈ, ਮਿਲੀ ਸ਼ਾਂਤੀ ਤਾਂ ਫਿਰ ਵੀ ਨਹੀਂ ਆਈ। ਕਹਿੰਦੇ ਇਹਦੇ 'ਚ ਫਿਰ ਦੋਸ਼ ਨਾ ਦੇਣਾ, ਕਿਉਂਕਿ ਦੋਸ਼ ਤੁਹਾਡਾ ਆਪਣਾ, ਦਦਾ ਦੋਸ਼ ਨ ਦਊ ਕਿਸੇ ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਆਇਆ, ਦੋਸ਼ ਨਾ ਦੀਜੈ ਅਵਰ ਜਨਾ। ਹੁਣ ਜੇ ਤੁਸੀਂ ਜਿਹੜਾ ਸਵਾਲ ਉਠਾਇਆ ਸੀਗਾ ਕਿ ਜਪ ਤਪ ਦੀ ਗੱਲ ਕੀਤੀ ਹੋਈ ਆ,
ਹੂੰ
ਨਿਰਸੰਦੇਹ Gurbani ਵਿੱਚ ਜਿਹੜਾ ਇਹ ਪੱਖ ਬੜਾ Guru ਸਾਹਿਬ ਨੇ ਵਿਸਤਾਰ ਸਹਿਤ ਦਰਸਾਇਆ, ਪਰ ਸਾਨੂੰ ਜਿਹੜਾ ਇਹ ਦੇ ਦੋ ਪੱਖ ਆ। ਇੱਕ ਤੇ ਇਹ ਆ ਕਿ Guru ਸਾਹਿਬ ਇੱਥੇ ਅਸਲ ਵਿੱਚ ਕਹਿਣਾ ਕੀ ਚਾਹੁੰਦੇ ਆ, ਕਿਹਾ ਕੀ ਗਿਆ। ਜਿਵੇਂ ਤੁਹਾਡੀ ਇਹ ਪੰਕਤੀ ਜਿਹੜੀ ਆ ਕਿ ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ।
ਹੂੰ
ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇਕ ਖਿਨ ਮੈਂ ਬਿਨਸ ਸਭ ਜਾਏ। ਇਹ ਦੱਸਿਆ ਕਿ ਪ੍ਰਭੂ ਚਰਨਾਂ ਦੇ ਪਿਆਰ ਤੋਂ ਬਿਨਾਂ ਹੋਰ ਜਿਹੜੇ ਜਪ ਤਪ ਆਦਿ ਜਿਹੜੇ ਆ, ਇਹਨਾਂ ਦਾ ਪਿਆਰ ਝੂਠਾ ਹੈ। ਇੱਥੇ ਬੜੇ ਸਪਸ਼ਟ ਰੂਪ ਵਿੱਚ ਆਖਿਆ ਆ ਕਿ ਜਿਤ ਹਰ ਸਿਉ ਪ੍ਰੀਤ, ਉਹ ਜਿਹੜਾ ਜਪ ਆ, ਤਪ ਆ, ਬ੍ਰਤ ਆ, ਉਹ ਤਾਂ ਹੀ ਜਿਹੜਾ ਸਹੀ ਅਰਥਾਂ ਵਿੱਚ ਸਫਲ ਆ ਜੇ ਉਹਦੇ ਰਾਹੀਂ ਤੁਹਾਡੇ ਅੰਦਰ ਪ੍ਰਭੂ ਚਰਨਾਂ ਦੀ ਪ੍ਰੀਤ ਪੈਦਾ ਹੁੰਦੀ ਆ। ਪਰ ਇਹ ਜਿਹੜੇ ਰਸਮੀ ਜਪ ਤਪ ਆ, ਇਹਨਾਂ ਨਾਲ ਕਦੇ ਪ੍ਰੀਤ ਪੈਦਾ ਨਹੀਂ ਹੁੰਦੀ।
ਉਹਦੇ ਨਾਲ
ਹਾਂ, Gurbani ਵਿੱਚ ਦੂਜਾ ਪੱਖ ਆ ਜਿਹਦੇ ਦੱਸਿਆ ਹੈ ਕਿ ਅਸਲ ਵਿੱਚ ਜਿਹੜੀ ਜਪ ਨੂੰ ਵਡਿਆਇਆ ਹੋਇਆ, ਤਪ ਨੂੰ ਸਲਾਹਿਆ ਹੋਇਆ, ਔਰ ਦੱਸਿਆ ਕਿ ਇਸ ਜਪ ਤਪ ਤੋਂ ਬਿਨਾਂ ਅਸੀਂ ਉਹਦੇ ਨਾਲ ਨਹੀਂ ਜੁੜ ਸਕਦੇ, ਗੁਰਮੁਖਤਾਈ ਵਾਲਾ ਜੀਵਨ ਸਹੀ ਅਰਥਾਂ ਵਿੱਚ ਨਹੀਂ ਜਿਉ ਸਕਦੇ। ਤਾਂ ਉਹਦੇ ਬਾਰੇ ਬੜਾ ਸਪਸ਼ਟ ਕੀਤਾ ਹੋਇਆ ਕਿ ਉਹ ਜਿਹੜਾ ਜਪ ਆ ਜਾਂ ਤਪ ਆ, ਜਿਵੇਂ ਗੁਰ ਸੇਵਾ ਤਪਾਂ ਸਿਰ ਤਪ ਸਾਰ, ਕਿ ਜਿਹੜਾ ਤਪ ਜਿਹਨੂੰ ਸਲਾਹਿਆ ਗਿਆ ਉਹ ਤਪ ਕੀ ਆ? Guru ਦੀ ਸੇਵਾ। Guru ਦੀ ਸੇਵਾ ਕੀ ਆ? ਕਿ Guru ਦੇ ਹੁਕਮ ਨੂੰ, Guru ਕੀ ਆਗਿਆ ਨੂੰ, Guru ਕੇ ਸ਼ਬਦ ਨੂੰ, Guru ਕੇ ਉਪਦੇਸ਼ ਨੂੰ ਪੜ੍ਹ ਸੁਣ ਵਿਚਾਰ ਕੇ ਉਹਨੂੰ ਮੰਨ ਲੈਣਾ, ਉਸ ਅਨੁਸਾਰ ਆਪਣਾ ਆਚਰਣ ਬਣਾ, ਉਸ ਤਰ੍ਹਾਂ ਦੀ ਉਸ ਦੀ ਰੋਸ਼ਨੀ ਵੀ ਉਹਦੇ ਪ੍ਰਕਾਸ਼ ਵਿੱਚ ਜ਼ਿੰਦਗੀ ਜਿਉਣਾ।
ਮਨ
ਇਹ ਜਿਹੜਾ ਇਹ ਵੀ ਇਹ Guru ਸਾਹਿਬ ਕਹਿੰਦੇ ਆ ਕਿ ਅਸਲ ਜਿਹੜਾ ਤਪ ਆ ਉਹ ਆਹ ਤਪ ਆ, ਇਸ ਤਪ ਨੂੰ ਸਲਾਹਿਆ ਗਿਆ। ਪਰ ਜਿਹੜਾ ਆਮ ਧਾਰਮਿਕ ਦੁਨੀਆ ਵਿੱਚ ਜਿਹੜਾ ਉਹ ਪ੍ਰਚਲਿਤ ਆ ਤਪ ਜਿਹੜਾ, ਉਸ ਤਪ ਨੂੰ Gurbani ਵਿੱਚ ਕੋਈ ਅਹਿਮੀਅਤ ਨਹੀਂ ਦਿੱਤੀ ਗਈ। ਇਸ ਤਰ੍ਹਾਂ ਜਪ ਦੀ ਗੱਲ ਆ, ਤਾਂ Gurbani ਵੀ ਸਾਨੂੰ ਇਹ ਪੱਖ ਵੇਖਣ ਦੀ ਲੋੜ ਆ ਕਿ Guru ਸਾਹਿਬ ਇਸ ਉੱਤੇ ਕਿਸ ਚੀਜ਼ ਉੱਤੇ ਦਾ ਜ਼ੋਰ ਦੇ ਰਹੇ ਆ, ਮੁੱਖ ਰੂਪ ਵਿੱਚ ਸਾਨੂੰ ਕੀ ਦ੍ਰਿੜ ਕਰਾਉਣਾ ਚਾਹੁੰਦੇ ਆ। Gurbani ਜਿਵੇਂ ਆਪਾਂ ਪਹਿਲਾਂ ਵੀ ਇਸ਼ਾਰਾ ਕੀਤਾ ਕਿ Gurbani ਵੀ ਜਿਹੜੇ ਇਹਨਾਂ ਪੱਖਾਂ ਨੂੰ ਦਰਸਾਉਣ ਲਈ Guru ਸਾਹਿਬ ਨੇ ਕਈ ਢੰਗ ਵਰਤੇ ਆ। ਕਿਤੇ ਜਿਹੜਾ ਵੱਖੋ ਵੱਖ ਇਹ ਅਸਲ 'ਚ ਇਸ ਗੱਲ ਨੂੰ ਆਧਾਰ ਬਣਾਇਆ ਗਿਆ ਕਿ ਜਿਹਨਾਂ ਲੋਕਾਂ ਨਾਲ ਗੱਲ ਕੀਤੀ ਜਾ ਰਹੀ ਆ, ਜਿਨ੍ਹਾਂ ਨੂੰ ਇਹ ਦ੍ਰਿੜ ਕਰਵਾਇਆ ਜਾ ਰਿਹਾ, ਉਹਨਾਂ ਦਾ ਮਾਨਸਿਕ ਪੱਧਰ ਕਿਹੋ ਜਿਹਾ, ਕਿਹੋ ਜਿਹਾ ਵਿਸ਼ਵਾਸ ਜਿਹੜੇ ਆ ਉਹਦੇ ਉਹ ਧਾਰਨੇ ਬਣੇ ਹੋਏ ਆ। Guru ਸਾਹਿਬ ਨੇ ਉਸ ਤਰ੍ਹਾਂ ਦੇ ਜਿਸ ਤਰ੍ਹਾਂ ਦਾ ਜਿਹੜਾ ਹਰ ਤਰ੍ਹਾਂ ਦੇ ਜਿਹੜੇ ਇਨਸਾਨ ਲਈ ਜਿਹੜੀ ਬਾਣੀ ਆ, ਇਹ ਬਾਣੀ ਜਿਹੜੀ ਆ ਹਰ ਤਰ੍ਹਾਂ ਦੇ ਆਤਮ ਜਿਹੜਾ ਰੋਗੀ ਲਈ ਆ, ਜਿਹੜਾ ਜਿਸ ਤਰ੍ਹਾਂ ਦਾ ਰੋਗੀ ਆ ਉਸ ਤਰ੍ਹਾਂ ਦੀ ਉਹਨੂੰ ਦਵਾਈ ਦਿੱਤੀ ਹੋਈ ਆ।
ਹਿਊਮੈਨਿਟੀ। ਹਾਂਜੀ, ਠੀਕ।
ਜਦੋਂ ਆਪਾਂ ਇਹ ਸ਼ਬਦ ਵਰਤਦੇ ਆ ਕਿ ਉਸ ਤਰ੍ਹਾਂ ਦੀ ਦਵਾਈ ਦਾ ਭਾਵ ਆ ਕਿ ਉਪਦੇਸ਼ ਕੋਈ ਵੱਖਰਾ ਨਹੀਂ, ਉਪਦੇਸ਼ ਸਾਰਿਆਂ ਨੂੰ ਉਹੀ ਆ, ਪਰ ਜਿਹੜਾ ਜਿਹੜੀ ਉਹਦੀ ਆਪਾਂ ਕਹਿ ਸਕਦੇ ਹਾਂ ਕਿ ਜਿਸ ਪੁੜੀ ਵਿੱਚ ਪਾਈ ਹੋਈ ਆ, ਜਿਹੜੀ ਸ਼ਬਦਾਵਲੀ ਆ ਵਰਤੀ ਗਈ ਆ, ਉਹ ਸ਼ਬਦਾਵਲੀ ਉਹੀ ਆ ਜੋ ਉਹਨਾਂ ਦੀ ਸਮਝ ਵਿੱਚ ਆ ਸਕੇ, ਉਹਨਾਂ ਦੀ ਪਕੜ ਵਿੱਚ ਆ ਸਕੇ, ਜੋ ਉਹਨਾਂ ਵਿੱਚ ਪ੍ਰਚਲਿਤ ਆ, ਉਸ ਚੀਜ਼ ਦੀ ਵਰਤੋਂ ਕੀਤੀ ਗਈ ਆ। ਤੋ ਇਹਦਾ ਇਹ ਭਾਵ ਨਹੀਂ ਕਿ ਉਹ Guru ਸਾਹਿਬ ਨੇ ਉੱਥੇ ਜਿਹੜਾ, ਇਸ ਲਈ ਕਈ ਕਹਿੰਦੇ ਜੀ ਇਹਦੇ 'ਚ ਸਵੈ ਵਿਰੋਧ ਵੀ ਆਉਂਦਾ। ਸਵੈ ਵਿਰੋਧ Gurbani ਕਿਤੇ ਨਹੀਂ ਗਾ। ਹਾਂ, ਸਾਡੀ ਸਮਝ ਵਿੱਚ, ਸਾਡੀ ਪਕੜ ਵਿੱਚ ਨਾ ਹੋਵੇ, ਉਹ ਗੱਲ ਵੱਖਰੀ ਆ।
ਉਹ ਵੱਖਰੀ ਹੈ।
ਜਿਵੇਂ ਉਦਾਹਰਨ ਵਜੋਂ ਕਬੀਰ ਸਾਹਿਬ ਜਦੋਂ ਇਹ ਕਹਿੰਦੇ ਕਿ ਸਾਚਾ ਨਾਵਨ ਗੁਰ ਕੀ ਸੇਵਾ, ਅਸਲ ਸੇਵਾ ਕਿਹੜੀ ਹੈ? ਨਹਾਉਣਾ ਜਿਹੜਾ ਕੀ ਆ, ਉਹ Guru ਦੀ ਸੇਵਾ। ਫਿਰ ਇਸ ਚੀਜ਼ ਦੀ ਵੀ ਚਰਚਾ ਕਰਦੇ ਹੋਏ ਆ ਕਿ ਜਿਹੜਾ ਆਮ ਵਿਸ਼ਵਾਸ ਇਹ ਪ੍ਰਚਲਿਤ ਸੀਗਾ, ਕੋਈ ਲੋਕਾਂ ਵੱਲੋਂ, ਧਰਮੀ ਲੋਕਾਂ ਵੱਲੋਂ ਫੈਲਾਇਆ ਗਿਆ। ਧਰਮੀ ਲੋਕਾਂ ਦੇ ਭਾਵ ਜਿਹੜੇ ਕਿ ਧਰਮੀ ਹੈ ਨਹੀਂ ਸੀ, ਪਰ ਉਹ ਧਰਮ ਦਾ ਚੋਗਾ ਪਹਿਨ ਕੇ ਉਹ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਸਮਾਜ ਵਿੱਚ ਵਿਚਰ ਰਹੇ ਸੀ। ਆਮ ਲੋਕਾਂ ਦੀ ਉਹ ਧਾਰਮਿਕ ਖੇਤਰ ਅਗਵਾਈ ਕਰ ਰਹੇ ਸੀ। ਉਹ ਧਰਮ ਦੇ ਨਾਂ ਤੇ ਅਧਰਮ ਫੈਲਾ ਕੇ, ਕਰਮ ਕਾਂਡ ਫੈਲਾ ਕੇ ਉਹ ਆਮ ਲੋਕਾਂ ਨੂੰ ਧਰਮ ਨਾਲੋਂ ਜਿਹੜਾ ਉਹ ਦੁਰਾਡੇ ਲਿਜਾਣ ਦਾ ਹੀ ਕੰਮ ਕਰ ਰਹੇ ਸੀ। ਉਹ ਧਰਮ ਹੀ ਨਹੀਂ ਸੀ ਬਣਾ ਰਹੇ, ਕਰਮਕਾਂਡੀ ਬਣਾ ਰਹੇ ਸੀ।
ਠੀਕ,
ਅਸੀਂ ਇਹ ਦੇਖਦੇ ਹਾਂ, ਅੱਜ ਵੀ ਦੇਖਦੇ ਹਾਂ ਕਿ ਜ਼ਿਆਦਾਤਰ ਧਰਮ ਦੇ ਨਾਂ ਤੇ ਜਿਹੜਾ ਉਹ ਅਧਰਮ ਦਾ ਹੀ ਬੋਲਬਾਲਾ।
ਸਾਨੂੰ
ਧਰਮ ਮੰਦਰਾਂ ਵਿੱਚ ਜਿਹੜਾ ਉਹ ਧਰਮ ਦਾ ਅਸਲ ਤੱਤ ਜਿਹੜਾ ਉਹ ਬਹੁਤ ਘੱਟ ਆ, ਕਰਮ ਕਾਂਡ ਜਿਹੜਾ ਉਹਦੀ ਭਰਮਾਰ ਆ। ਔਰ ਧਰਮ ਮੰਦਰਾਂ ਵਿੱਚ ਕਰਮ ਕਾਂਡ ਨੂੰ ਅਸਲ ਧਰਮ ਸਮਝ ਧਰਮ ਸਮਝਿਆ ਜਾ ਰਿਹਾ ਆ। ਤੋ ਕਬੀਰ ਸਾਹਿਬ ਨੇ ਇੱਥੇ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਜਿਹੜਾ ਕਾਂਸ਼ੀ ਵਿੱਚ ਮਰੂਗਾ ਉਹ ਸ਼ਿਵਪੁਰੀ ਵਿੱਚ ਜਾਊਗਾ, ਜਿਹੜਾ ਮਗਰ ਚ ਮਰੂਗਾ ਉਹ ਖੋਤੇ ਦੇ ਜੀਵਨ ਪਊਗਾ। ਤਾਂ ਜਦੋਂ ਕਬੀਰ ਸਾਹਿਬ ਇਸ ਗੱਲ ਦਾ ਜ਼ਿਕਰ ਕਰਦੇ ਆ, ਉਹਨਾਂ ਨੇ ਪ੍ਰੈਕਟੀਕਲੀ ਕਦਮ ਪੁੱਟਿਆ ਕਿ ਆਖਰੀ ਸਮੇਂ ਉਹ ਬਨਾਰਸ ਛੱਡ ਕੇ ਉੱਥੇ ਜਾ ਵਸੇ ਸੀਗੇ। ਤੋ ਆਖਿਆ ਕਿ ਮਨੋ ਕਠੋਰ ਮਰੈ ਬਨਾਰਸ ਨਰਕ ਨਾ ਬਾਂਚਿਆ ਜਾਈ। ਕਿ ਜੇਕਰ ਇਹੋ ਜਿਹਾ ਇਨਸਾਨ ਜੋ ਕਠੋਰ ਆ, ਨਿਰਦਈ ਆ, ਜਿਸ ਅੰਦਰ ਇਨਸਾਨੀਅਤ ਨਹੀਂ, ਜਿਸ ਅੰਦਰ ਮਨੁੱਖਤਾ ਖੰਭ ਲਾ ਕੇ ਉੱਡ ਪੁੱਡ ਚੁੱਕੀ ਆ, ਇਹੋ ਜਿਹਾ ਇਨਸਾਨ ਜੇਕਰ ਬਨਾਰਸ ਵਿੱਚ ਵੀ ਤਿਆਗ ਆਪਣਾ ਸਰੀਰ ਤਿਆਗਦਾ ਤਾਂ ਉਹ ਨਰਕਾਂ ਤੋਂ ਬਚ ਨਹੀਂ ਸਕਦਾ।
ਠੀਕ,
ਇੱਥੇ ਇਹ ਗੱਲ ਵੀ ਸਮਝਣ ਵਾਲੀ ਆ ਕਿ ਜਦੋਂ ਇਹੋ ਜਿਹੀ ਸ਼ਬਦਾਵਲੀ ਵਰਤੀ ਆ ਤਾਂ ਇਹਦਾ ਭਾਵ ਇਹ ਨਹੀਂ ਕਿ Gurbani ਵਿੱਚ ਨਰਕ ਸੁਰਗ ਬਾਰੇ ਜੋ ਆਮ ਪ੍ਰਚਲਿਤ ਧਾਰਨਾ ਪਾਈ ਜਾਂਦੀ ਆ ਕਿ ਵਿਸ਼ੇਸ਼ ਜਿਹੜੇ ਥਾਂ ਕਿ ਉਹਦੀ ਕੋਈ ਪ੍ਰੋੜਤਾ ਕੀਤੀ ਗਈ ਆ।
ਉਹਨੂੰ ਐਕਸੈਪਟ ਕੀਤੀ ਹੈ।
ਇਹ ਆਪਾਂ ਖੈਰ ਵੱਖਰਾ ਪੱਖ ਵਿਚਾਰਾਂਗੇ, ਇੱਥੇ ਕੇਵਲ ਇਸ਼ਾਰਾ ਹੀ ਕਰ ਰਹੇ ਹਾਂ। ਫਿਰ ਅਗਲੀ ਪੰਕਤੀ ਵੀ ਕਹਿੰਦੇ ਆ ਕਿ ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਨ ਤਰਾਈ। ਕਿ ਦੂਜੇ ਪਾਸੇ ਜੇਕਰ ਜਿਹੜਾ ਹਰੀ ਦਾ ਸੰਤ ਆ, ਪ੍ਰਭੂ ਦਾ ਪਿਆਰਾ, ਉਹ ਜੇਕਰ ਹੜੰਬੇ ਵਰਗੀ ਧਰਤੀ ਤੇ ਵੀ ਸਰੀਰ ਤਿਆਗਦਾ ਤਾਂ ਉਹਦਾ ਇਕੱਲਾ ਹੀ ਨਹੀਂ ਬਲਕਿ ਸਗਲੀ ਸੈਨ ਤਰਾਈ, ਕਿ ਜਿਹੜੀ ਸਾਰੀ ਪਰਜਾ ਤੋਂ ਇੱਥੇ ਭਾਵ ਸਾਰੀ ਪਰਜਾ ਤੋਂ ਭਾਵ ਨਹੀਂ ਕਿ ਉੱਥੇ ਰਹਿਣ ਵਾਲੇ ਸਾਰੇ ਤਰ ਜਾਣਗੇ, ਭਾਵੇਂ ਕਿ ਜਿਹੜੇ ਵੀ ਲੋਕ ਉਹਨਾਂ ਨੂੰ ਫਾਲੋ ਕਰਨਗੇ, ਉਹਨਾਂ ਦੇ ਪਦ ਚਿੰਨ੍ਹਾਂ ਉੱਤੇ ਚੱਲਣਗੇ, ਜਿਸ ਰਾਹ ਨੂੰ ਉਹਨਾਂ ਨੇ ਚੁਣਿਆ, ਚੁਣ ਕੇ ਉਸ ਰਾਹ ਨੂੰ ਅਪਣਾਇਆ, ਜਿਹੜੇ ਵੀ ਉਸ ਰਾਹ ਉੱਤੇ ਤੁਰਨਗੇ, ਤਾਂ ਉਹਨਾਂ ਦੀ ਵੀ ਯਕੀਨਨ ਜਿਹੜੀ ਉਹ ਕਲਿਆਣ ਆ।
ਅਗਲੀ
ਤੋ ਸਗਲੀ ਸੈਣ ਤੋਂ ਇੱਥੇ ਜਿਹੜਾ ਭਾਵ ਆ ਕਿ ਸਾਰੇ ਇਹ ਆ।
ਹੋਏ।
ਤੋ ਇੱਥੇ ਜਿਹੜਾ ਇਸ ਰੂਪ ਵਿੱਚ ਉਸ ਚੀਜ਼ ਨੂੰ ਖੰਡਨ ਕਰਨ ਲਈ ਆਪਾਂ ਗੱਲ ਕਰ ਰਹੇ ਸੀਗੇ ਕਿ Gurbani ਨੂੰ ਸਮਝਣ ਲਈ ਜਿਹੜੇ ਇਹ ਪੱਖ ਆ, ਇਹ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ। ਤੁਸੀਂ ਜਿਹੜਾ ਸਵਾਲ ਉਠਾਇਆ ਸੀ ਵੀ ਜਪ ਤਪ ਜਿਹੜਾ ਇਹਨਾਂ ਨੂੰ ਵੱਡੇ ਜਿਹੜਾ ਕਿਤੇ ਐਸਾ ਲੱਗਦਾ, ਪਰ ਉਹ ਜਿਹੜਾ ਸਾਨੂੰ ਇਸ ਪਹਿਲੀ ਗੱਲ ਦੇਖਣ ਦੀ ਲੋੜ ਆ ਕਿ ਉੱਥੇ ਕਿਹੜੇ ਜਪ ਦੀ ਗੱਲ ਕੀਤੀ ਜਾ ਰਹੀ, ਕਿਹੜੇ ਤਪ ਦੀ ਗੱਲ ਕੀਤੀ ਜਾ ਰਹੀ ਆ। ਔਰ ਦੂਜਾ ਇਹ ਵੇਖਣ ਦੀ ਲੋੜ ਆ ਕਿ Gurbani ਵਿੱਚ ਜੇ ਸਮਝਾਉਣ ਲਈ ਉਹ ਇੱਕ ਤੋਂ ਵੱਧ ਢੰਗ ਜਿਹੜੇ ਵਰਤੇ ਗਏ ਆ। ਇੱਕ ਅਸੀਂ ਹੋਰ ਉਦਾਹਰਨ ਲੈਨੇ ਆ, ਜਿਵੇਂ Guru ਸਾਹਿਬ ਦਾ ਇੱਕ ਸ਼ਬਦ ਆ ਕਿ ਨਾਵਣ ਚੱਲੇ ਤੀਰਥੀ ਮਨ ਖੋਟੈ ਤਨ ਚੋਰ, ਇੱਕ ਪਾਉ ਲੱਥੀ ਨਾਤੇ ਆ ਦੋਵੇਂ ਪਾ ਚੜੀਏ ਸੋ ਹੋਰ।
ਉਹ ਦੋ ਫੈਸਲੇ ਹੋਰ।
ਹੁਣ ਇੱਥੇ Guru ਸਾਹਿਬ ਕਹਿ ਰਹੇ ਆ ਕਿ ਜੇ ਇੱਕ ਮਨ ਖੋਟੇ ਆ, ਮਨ ਵਿੱਚ ਕਪਟ ਆ, ਮੈਲ ਆ, ਜਿਹੜੇ ਵਿਕਾਰ ਆ, ਇਹ ਵਿਕਾਰ ਹਾਵੀ ਆ ਮਨੁੱਖ ਅੰਦਰ ਜਿਹੜੇ ਆ, ਇਹਨਾਂ ਦੀ ਭਰਮਾਰ ਆ, ਚੜ੍ਹਤ ਆ, ਤਾਂ ਉਹ ਤੀਰਥਾਂ ਤੇ ਇਸ਼ਨਾਨ ਕਰਨ ਲਈ ਜਾ ਰਹੇ ਆ, ਤਾਂ ਕੀ ਹੋਊਗਾ ਕਿ ਉਸਦਾ ਕੋਈ ਲਾ ਇੱਕ ਪਾਉ ਲੱਥੀ ਨਹਾਤਿਆਂ ਇਹ ਸਰੀਰ ਆ ਕੇ ਉਹਦਾ ਇੱਕ ਸਰੀਰ ਜਿਹੜੀ ਮੈਲ ਆ ਉਹ ਇਸ਼ਨਾਨ ਕਰਨਾ ਥੋੜ੍ਹੀ ਜਿਹੀ ਉਹਨੂੰ ਰਾਹਤ ਮਿਲੂਗੀ, ਸਰੀਰ ਦੀ ਇਸ਼ਨਾਨ ਤਾਂ ਠੀਕ ਆ, ਪਰ ਉਹਦੇ ਨਾਲ ਕੀ ਆ ਕਿ ਦੋਵੇਂ ਪਾ ਚੜੀਆ ਸੋਰ, ਉਹ ਜਿਹੜਾ ਹੰਕਾਰ ਸੀਗਾ ਕਿ ਮੈਂ ਇੰਨੇ ਤੀਰਥਾਂ ਇਸ਼ਨਾਨ ਕਰ ਆਇਆ, ਫਲਾਣੇ ਤੀਰਥ ਤੇ ਕਰ ਆਇਆ, ਇੰਨੀ ਵਾਰਾਂ ਕਰ ਆਇਆ, ਇੰਨਾ ਦਾਨ ਪੁੰਨ ਕਰ ਆਇਆ, ਉਹ ਸਗੋਂ ਹੋਰ ਜਿਹੜੀ ਮੈਲ ਸੀ ਉਹ ਲੈ ਕੇ ਆ ਗਿਆ।
ਉਹ ਤਾਂ ਉੱਤਰ ਜਾ ਕੇ ਮਿਲੂ, ਠੀਕ ਮਨ ਦੀ ਹਾਂ ਹਾਂ ਉਹ ਵੱਧ ਉਹ ਵੱਧ
ਪਰ ਇਹਦਾ ਇਹ ਭਾਵ ਬਿਲਕੁਲ ਨਹੀਂ ਕਿ ਜਿਹੜੇ ਘਰ ਸ਼ੁੱਧ ਮਨ ਨਾਲ ਜਾਵੇ ਤਾਂ ਤੀਰਥਾਂ ਉੱਤੇ ਇਸ਼ਨਾਨ ਕਰਨਾ ਕੋਈ ਲਾਭ ਪਹੁੰਚੂਗਾ। ਮਤਲਬ ਇੱਥੇ ਇਹ ਭਾਵ ਨਹੀਂ ਕਿ ਜੇਕਰ ਮਨ ਵਿੱਚ ਖੋਟ ਨਹੀਂ, ਚੋਰ ਨਹੀਂ, ਤਾਂ ਉਸ ਤਰ੍ਹਾਂ ਜਿਹੜਾ ਇਸ ਤਰ੍ਹਾਂ ਜਾਊਗਾ ਤਾਂ ਉਹ ਕੋਈ ਲਾਭ ਪਹੁੰਚੂਗਾ। ਉਹ ਫਿਰ Guru ਜਦੋਂ ਅੱਗੇ ਆਖਿਆ ਆ ਕਿ ਬਾਹਰ ਧੋਤੀ ਤੁੰਬੜੀ ਅੰਦਰ ਵਿਸ ਨਕੋਰ, ਐਸੇ ਮਨੁੱਖਾਂ ਦਾ ਹਾਲ ਤੁਮੇ ਵਰਗਾ ਹੀ ਹੋਇਆ ਕਿ ਭਾਵੇਂ ਉਸ ਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਾਓ, ਬਾਹਰੋਂ ਤਾਂ ਲਿਸ਼ਕ ਜਾਊਗੀ, ਚਮਕ ਜਾਊਗੀ, ਸਾਫ਼ ਹੋ ਜਾਊਗੀ, ਪਰ ਅੰਦਰ ਜਿਹੜੀ ਕੁੜੱਤਣ ਹੈਗੀ ਆ ਉਹ ਕੁੜੱਤਣ ਦੂਰ ਨਹੀਂ ਹੋਣ ਲੱਗੀ।
ਉਹ ਮਰਜ਼ੀ ਹੂੰ ਪਰ ਅੰਦਰੋਂ ਉਹ ਤਾਂ ਨਹੀਂ,
ਪਰ ਫਿਰ ਇਹਦੋਂ ਅੱਗੇ ਆਖਿਆ ਕਿ ਸਾਧ ਭਲੇ ਨਹਾਤੇ ਆ ਚੋਰ ਸੇ ਚੋਰਾ ਚੋਰ, ਜਿਹੜੇ ਸਾਧ ਆ, ਗੁਰਮੁਖ ਜਾਨਾ, ਸਹੀ ਅਰਥਾਂ ਵਿੱਚ ਰੱਬੀ ਗੁਣਾਂ ਨੂੰ ਅਪਣਾਉਣ ਵਾਲੇ ਇਨਸਾਨ ਆ, ਉਹ ਇਹੋ ਜਿਹੇ ਤੀਰਥ ਦੇ ਪ੍ਰਤੀਕ ਆ ਸਮੂਹ ਨਾਲ ਧਰਮ ਕਰਮ ਕਾਂਡਾਂ ਦਾ, ਰਸਮੀ ਧਰਮ ਕਰਮ ਦਾ, ਕਿ ਉਹਨਾਂ ਤੋਂ ਬਿਨਾਂ ਵੀ ਉਹ ਸਾਧ ਆ, ਉਹ ਗੁਰਮੁਖ ਆ।
ਉਹ ਗੁਰਮੁਖ।
ਪਰ ਜਿਹੜੇ ਬੇਈਮਾਨ ਆ, ਕਪਟੀ ਆ, ਹੇਰਾਫੇਰੀ ਕਰਨ ਵਾਲੇ ਆ, ਜਿਨ੍ਹਾਂ ਦੇ ਅੰਦਰ ਵਿੱਚ ਵਲ ਛਲ ਆ, ਉਹ ਮਨੁੱਖ ਬੇਸ਼ੱਕ ਕਈ ਤਰ੍ਹਾਂ ਦੇ ਕਰਮ ਕਾਂਡ ਕਰਨ, ਕਰਮ ਕਾਂਡ ਕਰਕੇ ਵੀ ਉਹ ਅਧਰਮੀ ਆ, ਉਹ ਗੁਰਮੁਖ ਨਹੀਂ। ਹਾਂ, ਦੁਨੀਆ ਭਾਵੇਂ ਉਹਨਾਂ ਨੂੰ ਗੁਰਮੁਖ ਸਮਝ ਲਵੇ, ਸਮਝਦੇ ਰਵੇ, ਪਰ Guru ਸਾਹਿਬ ਕਹਿੰਦੇ ਆ ਕਿ ਸੱਚ ਇਹ ਆ ਕਿ ਜਿਹੜੇ ਚੋਰ ਆ, ਬੇਈਮਾਨ ਆ, ਕਪਟੀ ਆ, ਉਹ ਇਹੋ ਜਿਹੇ ਰਸਮੀ ਧਰਮ ਕਰਕੇ ਵੀ ਉਹ ਕਪਟੀ ਹੀ ਆ, ਉਹ ਰੱਬ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਚੜ੍ਹ ਸਕਦੇ।
ਉਹ ਲੋਕਾਂ ਦੀ ਨਜ਼ਰਾਂ ਵਿੱਚ ਪ੍ਰਵਾਨ ਹੋ ਸਕਦੇ ਆ, ਪਰ ਉਹਦੀਆਂ ਨਜ਼ਰਾਂ ਵਿੱਚ ਨਹੀਂ।
ਦਿਖਾਵੇ ਤਾਂ ਠੀਕ ਹੈ,
ਤੋ ਇਸ ਲਈ ਜਿਹੜਾ ਇਹ ਪੱਖ ਆ, ਇਹ ਪੱਖ ਵੀ ਸਾਨੂੰ ਦੇਖਣ ਦੀ ਲੋੜ ਆ। Gurbani ਵਿੱਚ ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਜਿਹੜੇ ਢੰਗ ਜਿਹੜੇ ਆ, ਉਹ ਇਹਨਾਂ ਗੱਲਾਂ ਨੂੰ ਸਮਝਾਉਣ ਲਈ ਵਰਤੇ ਗਏ ਆ। ਤੋ ਸਾਨੂੰ ਇਹ ਜਿਹੜੇ ਪਹਿਲੂ ਆ, ਇਹਨਾਂ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ, ਤਾਂ ਹੀ ਅਸੀਂ ਸਹੀ ਅਰਥਾਂ ਵਿੱਚ Gurbani ਦੇ ਇਹ ਜਿਹੜੇ ਪੱਖ ਆ, ਇਹਨਾਂ ਨੂੰ ਸਹੀ ਅਰਥਾਂ ਵਿੱਚ ਅਸੀਂ ਦੇਖ ਸਕਦੇ ਹਾਂ, ਸਮਝ ਸਕਦੇ ਹਾਂ। ਜੀ।
ਠੀਕ ਹੈ। ਨਹੀਂ, ਸਾਡੇ ਵਕਤ ਵੈਸੇ ਹੋ ਗਿਆ, ਪਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਸਾਰਾ Gurbani ਦਾ ਪੱਖ ਲੈ ਕੇ, Gurbani ਦੇ ਦ੍ਰਿਸ਼ਟੀਕੋਣ ਤੋਂ, ਭਾਵੇਂ ਵਰਡਸ ਉਹੀ ਯੂਜ਼ ਕੀਤੇ ਆ, ਪਰ ਵਰਡ ਦਾ ਕੰਟੈਕਸਟ ਤੇ ਕੌਣ ਜਿਹੜੀ ਸ਼ਬਦ ਦਾ ਐਕਚੁਅਲ ਮੀਨਿੰਗ, ਉਹਨੂੰ ਜਦੋਂ ਅਸੀਂ ਸਮਝਦੇ ਹਾਂ ਤੇ ਉਹਦੇ ਵਿਚਾਰ ਉਹਦੇ ਵਿੱਚ ਉਹਨੂੰ ਇੱਕ ਖੰਡਨ ਕਰਨ ਦਾ ਤਰੀਕਾ ਦੱਸਿਆ ਉਹਨਾਂ ਨੇ। ਔਰ ਇਹੋ ਜਿਹੇ ਕਰਮ ਕਾਂਡ, ਐਕਚੁਅਲ ਗੱਲ ਤਾਂ ਇਹ ਆ ਰਹੀ ਹੈ ਕਿ ਸਾਰੀ Gurbani ਆਪਣੇ ਮਨ ਦੇ ਆ ਤੇ ਮਨ ਦੇ ਆਚਰਣ ਨੂੰ ਉੱਚਾ ਕਰਨ ਲਈ ਆ। ਜਦੋਂ ਅਸੀਂ ਉਹ ਲੀਵ ਕਰ ਜਾਂਦੇ ਆ, ਕਰਮ ਕਾਂਡਾਂ ਹੀ ਪੈ ਜਾਂਦੇ ਆ, ਤੇ ਸਾਡੇ ਅੱਗੇ ਸਮੱਸਿਆਵਾਂ ਬੜੀਆਂ ਖੜੀਆਂ ਹੋ ਜਾਂਦੀਆਂ, ਜਿੱਦਾਂ ਵਰਤਮਾਨ ਵਿੱਚ ਵੀ Sikh ਲੀਡਰਸ਼ਿਪ ਵਿੱਚ ਵੀ ਵਰਤਮਾਨ ਖੜੀਆਂ ਹੋ ਗਈਆਂ। ਇਹ ਸਾਰੀਆਂ ਇਹਨਾਂ ਦੇ ਹੌਲੀ ਹੌਲੀ ਡਿਲਿਊਟ ਕਰਨ ਨਾਲ, Gurbani ਨੂੰ ਡਿਲਿਊਟ ਕਰਕੇ ਤੇ ਕਰਮ ਕਾਂਡਾਂ ਦਾ ਹਾਵੀ ਹੋ ਜਾਣਾ, ਇਹ ਇੱਕ ਬਹੁਤ ਵੱਡਾ ਕਾਰਨ ਹੈ। ਸੋ ਸਾਨੂੰ Gurbani ਦੇ ਦ੍ਰਿਸ਼ਟੀਕੋਣ ਤੋਂ ਜਿੰਨੇ ਵੀ ਅਸੀਂ ਆਪਣੇ ਕੰਮ ਕਰਦੇ ਹਾਂ ਔਰ ਕਰਮ ਕਾਂਡ ਕਰਦੇ ਹਾਂ, ਉਹਨਾਂ ਦੇ ਵਿੱਚ ਸਾਨੂੰ ਹਰ ਵੇਲੇ ਸਾਡੇ ਮਾਈਂਡ ਨੂੰ ਉਹਦੇ ਵਿੱਚ ਅਲਰਟ ਰਹਿਣਾ ਚਾਹੀਦਾ। ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਅੱਗੋਂ ਅਸੀਂ ਇਹਨੂੰ ਕੰਟੀਨਿਊ ਕਰਾਂਗੇ, ਹੋਰ ਕਈ ਪੱਖ ਇਹਦੇ ਵਿੱਚੋਂ ਆਉਣਗੇ। ਸੋ ਮੈਂ ਸਾਰਿਆਂ ਸਰੋ ਦੇਖਣ ਵਾਲਿਆਂ ਨੂੰ ਰਿਕੁਐਸਟ ਕਰਦਾ, ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅੱਗੇ ਪਾਸ ਔਨ ਕਰੋ ਤੇ ਸਮਝਣ ਦੀ ਕੋਸ਼ਿਸ਼ ਕਰੋ ਕਿ ਕੀ ਅਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕੋਈ ਕੁਐਸਚਨ ਹੋਣ, ਜ਼ਰੂਰ ਕਮੈਂਟ ਦਿਓ ਤਾਂ ਕਿ ਅਸੀਂ ਸੁਧਾਰ ਕਰ ਸਕੀਏ, ਅਸੀਂ ਉਹਨੂੰ ਹੋਰ ਇੰਪਰੂਵ ਕਰ ਸਕੀਏ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਸਾਰੇ ਦੇਖਣ ਵਾਲਿਆਂ ਦਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।